ਬੋਲੋ ਬਾਬੇ ਦੇ ਸੱਚੇ ਦਰਬਾਰ ਦੀ। ਲੈ ਸੋਹਣੇ ਵੀਰਾ, ਮੈਨੂੰ ਸੱਦ ਨਹੀਂ ਤੇ ਨਾ ਸੱਦੇ, ਮਗਰੋਂ ਕੀ ਕਹਿੰਦੇ ਵੀ ਚਲ ਆਪਾਂ ਬਾਬੇ ਤੋਂ ਕੀ। 11 ਕਿਲੋ ਤਾਂ ਚੌਲ ਬੇਬੇ ਗੱਟੇ 'ਚ ਪਾਉਣੇ ਆ, 100 ਦਾ ਪਾਉਣਾ ਨੋਟ, ਉਹ ਤਾਂ ਸੁੱਕੇ ਵੀ ਜਿਹੜੇ ਟੋਭੇ ਤੇ ਬਾਬੇ ਆਪਣੇ ਨੇ ਮੱਸ ਰੱਖਿਆ, ਮੱਸਾਂ ਨੂੰ ਖਵਾਵਾਂਗੇ। ਤੇ 5 ਕਿਲੋ ਲੱਡੂ ਆਹ ਸੰਗਤ ਨੂੰ ਖਵਾ ਕੇ ਜਾਵਾਂਗੇ। ਜਦੋਂ ਆਪਣੇ ਗਾਨੀ ਵੱਜ ਗਈ, ਇਹ ਚੱਕ, ਅੱਜ ਤਰੀਕ ਕਿੰਨੀ ਆ? 8, 8 ਅੱਜ, 8 ਤੋਂ 8 ਨੂੰ ਜੇ ਗਾਨੀ ਨਾ ਵੱਜੀ ਹੋਈ, ਆਪਾਂ ਪੱਕਾ ਬੰਦ ਕਰਾਂਗੇ। ਇਹ ਕਰ ਬੇਬੇ ਝੋਲੀ, 11 ਕਿਲੋ ਚੌਲ ਗੱਟੇ 'ਚ ਪਾ ਕੇ, 100 ਦਾ ਪਾ ਕੇ ਨੋਟ, ਉਹ ਤਾਂ ਸੁੱਕੀ ਜਿਹੜੇ ਬਾਬਾ ਤੇਰੇ ਟੋਭੇ ਤੇ ਮੱਸ ਰੱਖਿਆ, ਮੱਸਾਂ ਨੂੰ ਪਾਵਾਂਗੇ। ਤੇ 5 ਕਿਲੋ ਲੱਡੂ ਆਹ ਸੰਗਤਾਂ ਨੂੰ। ਤੇ ਹੋਰ ਕੋਈ ਮੇਰੇ ਵਾਸਤੇ ਕੋਈ ਕੁੜਤਾ ਪਜਾਮਾ ਜਿਹਾ ਨਾ ਲੈ ਕੇ ਆਇਓ ਤੇ ਮੈਂ ਮੋੜ ਦੂੰ। ਇਹ ਸੁੱਖੋ ਅੰਦਰ ਵੜ ਕੇ। ਸੁੱਖੋ, ਦੂਜਾ ਫੇਰ ਲਵਾਂਗੇ। ਇੱਕ ਵਾਰੀ ਬੋਲੋ ਸਾਡੇ ਕੌਲੇ ਸ਼ਾਹ ਟੋਭੇ ਵਾਲੇ ਬੁੱਧ ਦਾਸ ਦੀ। ਦਰਬਾਰ ਵਿੱਚ ਬੈਠੇ ਸਾਡੇ ਬੋੜੀ ਵਾਲੇ ਦਰਸ਼ਨ ਦਾਸ ਦੀ। ਇੱਕ ਵਾਰੀ ਬੋਲੋ ਰਾਮ। ਐਸੀ ਗੱਲ ਆ ਭੈਣ ਮੇਰੀ, ਤੂੰ ਮੇਰੀ ਭੈਣ ਆ। 11 ਕਿਲੋ ਚੌਲ ਗੱਟੇ 'ਚ ਪਾ ਕੇ, 100 ਦਾ ਭੈਣੇ ਪਾ ਕੇ ਨੋਟ, ਉਹ ਤਾਂ ਭੈਣੇ ਸੁੱਕੀ ਜਿਹੜੇ ਟੋਭੇ ਤੇ ਬਾਬਾ ਮੱਸ ਰੱਖਿਆ, ਮੱਸਾਂ ਨੂੰ ਪਾਵਾਂਗੇ। ਤੇ 5 ਕਿਲੋ ਲੱਡੂ ਇਹ ਸੰਗਤਾਂ ਨੂੰ ਖਵਾ ਕੇ ਜਾਵਾਂਗੇ। ਇਹ ਕਰੋ ਭੈਣੇ ਝੋਲੀ, ਤੇ ਸੁੱਖੋ ਭੈਣੇ ਅੰਦਰ ਵੜ ਕੇ ਬਾਬੇ ਦੇ ਦਰਬਾਰ।
ਬੋਲੋ ਬਾਬੇ ਦੇ ਸੱਚੇ ਦਰਬਾਰ ਦੀ। ਇੱਕ ਵਾਰੀ ਬੋਲੋ ਰਾਮ। ਬਾਹਾਂ 'ਚ, ਗੋਡਿਆਂ 'ਚ, ਗਿੱਟਿਆਂ 'ਚ, ਇਹ ਸਾਰੇ ਚੀਸਾਂ ਪੈਂਦੀਆਂ। ਹੁਣ ਆਪਾਂ ਬਾਬੇ ਤੋਂ ਚੀਸਾਂ ਪੁੱਤ ਤੇਰੀਆਂ ਕਰਤੀਆਂ ਬੰਦ। ਅੱਜ ਤੋਂ ਬਾਅਦ ਚੀਸ ਨਹੀਂ ਪਊਗੀ, ਰੁਕਾਵਟ ਨਹੀਂ ਹੋਊਗੀ। ਜਿਹੜਾ ਮੇਰਾ ਡੇਰਾ ਟੋਭੇ 'ਚ ਹੈ ਤੇ ਉੱਥੇ 11 ਰੁਪਈਆਂ ਦੇ ਕੱਲੇ ਬਾਬੇ ਦੇ ਪਤਾਸੇ ਸੁੱਟੇ, ਚੰਗਾ? 11 ਰੁਪਈਆਂ ਦੇ, ਬਾਬਾ ਤੇਰੇ ਮੈਂ ਮੰਗਲਵਾਰ 11 ਰੁਪਈਆਂ ਦੇ ਪਤਾਸੇ ਚੜਾ ਕੇ ਜਾਊਂ, ਮੇਰੀਆਂ ਚੀਸਾਂ ਹਟ ਜਾਣ। ਤੇਰੇ ਹੁਣ ਵੀ ਜੋੜਾਂ 'ਚ, ਬਾਹਾਂ 'ਚ, ਅੰਗਾਂ 'ਚ ਚੀਸਾਂ ਪੈਂਦੀਆਂ। 5 ਮਿੰਟਾਂ ਨੂੰ ਖੜੀ ਹੋ ਕੇ ਦੱਸੇਂਗੀ ਵੀ ਮੇਰੇ ਚੀਸਾਂ ਖਤਮ ਹੋ ਗਈਆਂ। ਸੁੱਖੋ ਅੰਦਰ ਵੜ ਕੇ। ਹੁਣ ਆਪਾਂ ਬੇਬੇ ਨੂੰ ਡਾਂਗ ਦੇ ਜ਼ੋਰ ਨਾਲ ਉੱਥੇ ਭੇਜੀਏ ਤੇ ਬਾਪੂ ਨੂੰ ਕਰ ਦਈਏ ਬੇਬੇ ਦੇ ਵੱਲ। ਤੇ ਆਪਾਂ ਕਿਸੇ ਤੋਂ ਕੀ ਲੈਣਾ, ਢੂਹਾ ਮੜਾਵੇ ਨੂੰਹ ਤੇ ਢੂਹਾ ਮੜਾਵੇ ਪੁੱਤ। ਤੇ ਬੇਬੇ ਬਾਪੂ ਆਪਣੀ ਤਨਖਾਹ ਆਉਂਦੀ ਆ, ਖਾਈ ਜਾਣਗੇ, ਆਪਾਂ ਕਿਸੇ ਤੋਂ ਜਿੰਨੀਆਂ ਲੈਣੀਆਂ।
ਬੋਲੋ ਬਾਬੇ ਦੇ ਸੱਚੇ ਦਰਬਾਰ। ਅੱਛੀ ਗੱਲ ਆ ਬਾਪੂ, ਇੱਕੋ ਹੀ ਵੀਰਾ, ਉਹੀ ਵੱਧ ਪ੍ਰੋਬਲਮ ਚ ਆ। ਆਪਾਂ ਵੀਰਾ ਕਰਕੇ ਠੀਕ, ਬੀਬੀ ਕਹਿਣ ਲਾ ਦਈਏ, ਬਾਪੂ ਕਹਿਣ ਲਾ ਦਈਏ, ਭੈਣੇ ਕਹਿਣ ਲਾ ਦਈਏ, ਉਹ ਗਲਤ ਕੰਮ ਨੇ ਜਿਹੜੇ, ਉਹਨਾਂ ਤੋਂ ਸ਼ਿਕਾਇਤ ਕਰਕੇ ਘਰ ਬਹਾ ਦਈਏ ਵੀ ਘਰੋਂ ਘਰੋਂ ਕੰਮ ਤੇ, ਕੰਮ ਤੋਂ ਘਰੇ, ਘਰੋਂ ਕੰਮ ਤੇ, ਕੰਮ ਤੋਂ ਘਰੇ। ਮੈਂ ਲੱਗਦਾ ਬਾਪੂ ਤੁਸੀਂ ਗੱਡੀ ਚਲਾਉਣੇ ਹੋ, ਬੱਸ ਚਲਾਉਣੇ ਹੋ? ਠੀਕ ਆ ਬਾਬਾ। ਤੇ ਹੁਣ ਵੀਰਾ ਭੈਣੇ ਲੋਟ ਕਰਤੀ ਆਪਾਂ, ਕਰਤੀ ਏ, ਪੱਕੀ ਆ। ਜੇ ਤਾਂ ਵੀਰਾ ਹੋਇਆ ਲੋਟ ਘੋੜੇ ਵਰਗਾ, ਮੁੜ ਕੇ ਸਾਰੀਆਂ ਆਦਤਾਂ ਵੀਰੇ ਦੀਆਂ ਕੱਟ ਘੋੜੇ ਵਰਗਾ ਹੋ ਗਿਆ। ਫਿਰ ਤਾਂ ਆਪਣੀ ਉਹ ਜਿਹੜੀ ਚੀਜ਼ ਬਾਬੇ ਲਾਈ ਲੈ ਆਇਓ, ਨਹੀਂ ਕੋਈ ਲੋੜ ਨਹੀਂ। ਆਪਾਂ ਆਪਣੇ ਘਰੇ ਤੇ ਬਾਬਾ ਆਪਣੇ ਘਰੇ। ਤੇ ਉਹ ਬਾਬੇ ਦੀ ਹੁਕਮ ਨੇ, ਬਾਬੇ ਦੀ ਤੜੀ। 11 ਕਿਲੋ ਬਾਪੂ ਚੌਲ ਗੱਟੇ 'ਚ ਪਾ ਕੇ, 100 ਦਾ ਪਾ ਕੇ ਨੋਟ। ਉਹ ਤਾਂ ਸੁੱਟੋ ਜਿਹੜੇ ਟੋਭੇ ਤੇ ਮੱਛ ਰੱਖੇ ਬਾਬਾ, ਤੇਰੇ ਮੱਛਾਂ ਨੂੰ ਪਵਾ ਕੇ ਜਾਵਾਂਗੇ। 11 ਰੁਪਈਏ ਦੇ ਪਤਾਸੇ ਬਾਬਾ ਅਸੀਂ ਤੇਰੇ ਡੇਰੇ 'ਚ ਚੜਾ ਕੇ ਜਾਵਾਂਗੇ। ਤੇ ਵੀਰਾ ਮੈਂ ਆਪਣੀਆਂ ਮਾਵਾਂ ਤੋਂ, ਭੈਣਾਂ ਤੋਂ, ਭਾਈਆਂ ਤੋਂ, ਪਿਓਆਂ ਤੋਂ ਬਹਾ ਲਿਆ, ਵੀਰਾ ਤਾਂ ਹੋ ਗਿਆ ਲੋਟ। ਤੂੰ ਆਪਦੀ ਬੱਸ ਤੇ ਤੜਕੇ ਜਾਇਆ ਕਰ, ਆਥਣੇ ਆਇਆ ਕਰ। ਤੇ ਵੀਰਾ ਆਥਣੇ ਵੀ ਪਾਪਾ ਆਖੂਗਾ ਤੇ ਬੀਬੀ ਆਖੂਗਾ। ਤੇ ਜਿਹੜੀ ਆਪਾਂ ਸ਼ਿਕਾਇਤ ਆ, ਉਹ ਆਪਾਂ ਵੀਰੇ ਵਾਲੀ ਕਰਤੀ ਠੀਕ। ਤੇ 11 ਕਿਲੋ ਚੌਲ ਬਾਬੇ ਦੇ ਮੱਛਾਂ ਨੂੰ, 100 ਦਾ ਗੱਟੇ 'ਚ ਨੋਟ। ਉਹ ਤਾਂ ਬਾਬੇ ਦੇ ਮੱਛਾਂ ਨੂੰ ਤੇ 11 ਰੁਪਈਆਂ ਦੀ ਪਤਾਸੇ ਡੇਰੇ 'ਚ। ਇਹ ਸੁੱਖੋ ਅੰਦਰ ਵਾਲੀ।